Punjabi news Bani YouTube channel ਤੇ ਆਪ ਦਾ ਸਵਾਗਤ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਦੇ ਖਿਲਾਫ ਸਖਤ ਰੁਖ ਅਪਣਾਉਂਦਿਆਂ ਕਿਹਾ ਹੈ ਕਿ ਭਾਰਤ ਦੇ ਖਿਲਾਫ ਲੱਗਿਆ ਹੋਇਆ ਟੈਰਿਫ ਘਟਾਇਆ ਨਹੀਂ ਜਾਵੇਗਾ। ਟਰੰਪ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਕਿਹਾ ਹੈ ਕਿ ਤੁਸੀਂ ਅਮਰੀਕਾ ਸਰਕਾਰ ਦੇ ਵਿਰੁੱਧ ਸਾਜ਼ਿਸ਼ਾਂ ਰਚ ਰਹੇ ਹੋ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਮਜ਼ਦੂਰ ਦਿਵਸ ਤੇ ਅਮਰੀਕਾ ਦੀਆਂ ਸੜਕਾਂ ਤੇ ਸੈਂਕੜੇ ਲੋਕ ਸੜਕਾਂ ਤੇ ਉਤਰੇ। ਉਹਨਾਂ ਨੇ ਟਰੰਪ ਪ੍ਰਸ਼ਾਸਨ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ। ਸਾਊਦੀ ਅਰਬ ਤੇ ਇਰਾਕ ਦੀ ਕੰਪਨੀਆਂ ਨੇ ਭਾਰਤੀ ਕੰਪਨੀ ਨਾਇਰਾ ਐਨਰਜੀ ਨੂੰ ਤੇਲ ਦੀ ਸਪਲਾਈ ਬੰਦ ਕਰ ਦਿੱਤੀ ਹੈ। ਨਾਇਰਾ ਐਨਰਜੀ ਦੋਵੇਂ ਦੇਸ਼ਾਂ ਤੋਂ ਲਗਭਗ 30 ਲੱਖ ਬੈਰਲ ਤੇਲ ਖਰੀਦਦੀ ਹੈ। ਪੰਜਾਬ ਨੂੰ ਕੁਦਰਤੀ ਆਫਤ ਤੋਂ ਪੀੜਤ ਸੂਬਾ ਕਰਾਰ ਦਿੱਤਾ ਗਿਆ ਹੈ ਤੇ ਇੱਥੇ 1400 ਪਿੰਡ ਹੜ੍ਹ ਵਿੱਚ ਡੁੱਬ ਚੁੱਕੇ ਹਨ ਤੇ ਭਾਖੜਾ ਡੈਮ ਦੇ ਫਲੱਡ ਗੇਟ 8 ਫੁੱਟ ਤੱਕ ਖੋਲ੍ਹੇ ਜਾ ਚੁੱਕੇ ਹਨ। ਕੇਂਦਰ ਸਰਕਾਰ ਨੇ ਜੀਐਸਟੀ ਦੇ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਕਿਹਾ ਕਿ ਹੁਣ ਸਿਰਫ 5 ਤੋਂ 18% ਸਲੈਬ ਹੀ ਜੀਐਸਟੀ ਲਗਾਇਆ ਜਾਵੇਗਾ। 12 ਤੋਂ 28% ਸਲੈਬ ਨੂੰ ਖਤਮ ਕਰ ਦਿੱਤਾ ਗਿਆ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਦੇਸ਼ 'ਚ ਅਪਰਾਧ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਸਜ਼ਾ ਤੋਂ ਨਾ ਬਚ ਸਕਣ, ਇਸ ਖਿਲਾਫ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਕੇਂਦਰੀ ਮੰਤਰੀ ਮੰਡਲ ਨੇ ਅਹਿਮ ਫੈਸਲਾ ਲੈਂਦਿਆਂ ਕਿਹਾ ਕਿ ਰੇਅਰ ਅਰਥ ਐਲੀਮੈਂਟ ਅਰਥਾਤ ਖਣਿਜ ਪਦਾਰਥਾਂ ਦੀ 1500 ਕਰੋੜ ਰੁਪਏ ਦੀ ਹੌਸਲਾ ਵਧਾਊ ਯੋਜਨਾ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਸ ਯੋਜਨਾ ਅਧੀਨ ਇਹਨਾਂ ਖਣਿਜਾਂ ਨੂੰ ਰੀਸਾਈਕਲ ਕੀਤਾ ਜਾਵੇਗਾ। ਮਹਾਰਾਸ਼ਟਰ ਕਾਂਗਰਸ ਦੇ ਪ੍ਰਧਾਨ ਹਰਸ਼ਵਰਧਨ ਦਾ ਦਾਅਵਾ ਹੈ ਕਿ ਦੇਸ਼ 'ਚ ਮੱਧਕਾਲੀ ਚੋਣਾਂ ਵਧੇਰੇ ਦੂਰ ਨਹੀਂ ਹਨ ਤੇ ਇੱਕ ਨਵੀਂ ਸਰਕਾਰ ਬਣ ਗਈ ਹੈ। ਦਿੱਲੀ ਦੇ ਘਰਾਂ ਵਿੱਚ ਪਾਣੀ ਦਾਖਲ ਹੋ ਗਿਆ ਤੇ ਜਮੁਨਾ ਦਾ ਪਾਣੀ ਕਾਫੀ ਉੱਪਰ ਚੱਲ ਰਿਹਾ ਤੇ 207 ਮੀਟਰ ਤੱਕ ਪਹੁੰਚ ਗਿਆ ਤੇ 12,000 ਲੋਕਾਂ ਨੂੰ ਹੜ੍ਹ ਪੀੜਤ ਇਲਾਕਿਆਂ ਵਿੱਚੋਂ ਬਚਾਇਆ ਜਾ ਚੁੱਕਾ ਹੈ। ਵੈਸ਼ਨੋ ਦੇਵੀ ਦੀ ਯਾਤਰਾ 9ਵੇਂ ਦਿਨ ਵੀ ਮੁਲਤਵੀ ਰਹੀ ਹੈ ਕਿਉਂਕਿ ਇੱਥੇ ਪਹਾੜ ਖਿਸਕ ਰਹੇ ਹਨ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਵੀਂ ਦਿੱਲੀ ਵਿਖੇ ਸੈਮੀਕੌਨ ਇੰਡੀਆ ਸਟਾਲਾਂ ਤੇ ਪਹੁੰਚੇ। ਉੱਥੇ ਇਹਨਾਂ ਨੇ ਮੇਡ ਇਨ ਇੰਡੀਆ ਚਿੱਪ ਦੇਖੀ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਨੂੰ ਤੁਰੰਤ ਵਿਸ਼ੇਸ਼ ਰਾਹਤ ਪੈਕੇਜ ਦਿੱਤਾ ਜਾਣਾ ਚਾਹੀਦਾ ਹੈ ਕਿਉਂਕਿ ਇਹ ਹੜ੍ਹ ਪ੍ਰਭਾਵਿਤ ਇਲਾਕੇ ਹਨ। ਅੰਤਰਰਾਜੀ ਵਾਹਨ ਚੋਰ ਗਰੋਹ ਦੇ ਮਾਮਲੇ ਵਿੱਚ 5 ਮੈਂਬਰਾਂ ਤੇ 18 ਗੱਡੀਆਂ ਨੂੰ ਮੋਹਾਲੀ ਵਿਖੇ ਕਾਬੂ ਕੀਤਾ ਗਿਆ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਅੱਜ ਪੰਜਾਬ ਦਾ ਦੌਰਾ ਕਰਨਗੇ। ਰਾਜ ਸਭਾ ਮੈਂਬਰ ਸੰਦੀਪ ਪਾਠਕ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਮੁੜ ਵਸੇਬੇ ਲਈ ਐਮਪੀ ਲੈਂਡਸ ਫੰਡਸ ਤੋਂ 5 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਸੂਬੇ ਭਰ ਵਿੱਚ ਮੋਹਲੇਧਾਰ ਮੀਂਹ ਦੇ ਮੁੱਦੇ ਨਜ਼ਰ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਬਚਾਅ ਕਾਰਜਾਂ ਵਿੱਚ ਤੇਜ਼ੀ ਕੀਤੀ ਗਈ ਹੈ ਤੇ ਨਦੀਆਂ, ਨਾਲਿਆਂ ਤੇ ਦਰਿਆਵਾਂ ਦੇ ਕੰਢੇ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਹੜ੍ਹਾਂ ਦੇ ਕਾਰਨ 1,75,000 ਹੈਕਟੇਅਰ ਫਸਲੀ ਰਕਬਾ ਤਬਾਹ ਹੋ ਚੁੱਕਾ ਹੈ ਤੇ ਸੂਬੇ ਭਰ ਵਿੱਚ 3,55,000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਹਨ ਤੇ ਕਰੀਬ 20,000 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਿਆ ਜਾ ਚੁੱਕਾ ਹੈ ਤੇ 167 ਰਾਹਤ ਕੈਂਪ ਬਣਾਏ ਜਾ ਚੁੱਕੇ ਹਨ। ਮੂਡੀਜ਼ ਨੇ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੂੰ ਵਾਰਨਿੰਗ ਦਿੰਦਿਆਂ ਕਿਹਾ ਹੈ ਕਿ ਮੰਦੀ ਦੇ ਕੰਢੇ ਤੇ ਹੈ ਅਮਰੀਕਾ ਦੀ।